ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਗੱਲ ਕਰਾਂਗੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਬਾਰੇ। ਪਹਿਲਾਂ ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹਣਾ ਕਿ ਉਹਨੂੰ ਅਸੀਂ ਵੀ ਬੇਨਤੀ ਕੀਤੀ ਸੀ ਤੇ ਸਾਡੇ ਸਮਾਜ ਦੇ ਸੂਝਵਾਨ ਤੇ ਬਾਬਾ ਮੇਜਰ ਸਿੰਘ ਸੋਢੀ ਹੋਰਾਂ ਨੇ ਵੀ ਕਿਹਾ ਸੀ ਕਿ ਭਾਈ, ਤੂੰ ਆਪਣੇ ਨਾਮ ਦੇ ਨਾਲ ਰੰਗਰੇਟਾ ਲਾਉਣਾ ਬੰਦ ਕਰ ਦੇ। ਰੰਗਰੇਟਾ ਇੱਕ ਬਹੁਤ ਵੱਡਾ ਮਾਨ ਸਨਮਾਨ ਹੈ ਜੋ ਗੁਰੂ ਸਾਹਿਬ ਦੇ ਮੁਖਾਰਬਿੰਦ ਤੋਂ ਨਿਕਲਿਆ ਤੇ ਇੱਕੋ ਕੌਮ ਦਾ ਸਨਮਾਨ ਹੈ, ਨਾ ਕਿ ਇੱਕ ਸਿੰਗਲ ਬੰਦੇ ਦਾ ਸਨਮਾਨ ਹੈ। ਜੇ ਉਹ ਸਨਮਾਨ ਦੀ ਮਰਿਆਦਾ ਰੱਖਣੀ ਹੈ ਤਾਂ ਫਿਰ ਉਸ ਮਰਿਆਦਾ ਨੂੰ ਕਾਇਮ ਰੱਖਣ ਲਈ ਕੰਮ ਵੀ ਤੁਹਾਡੇ ਉਸ ਤਰ੍ਹਾਂ ਦੇ ਹੋਣੇ ਚਾਹੀਦੇ ਹੈ। ਤੁਹਾਡੀ ਬੋਲਬਾਣੀ, ਤੁਹਾਡਾ ਆਚਰਣ ਵੀ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਹੱਕਾਂ ਲਈ ਲੜਨਾ ਸਭ ਦਾ ਹੱਕ ਹੈ। ਤੁਸੀਂ ਆਪਣੀ ਕੌਮ ਦੇ ਹੱਕਾਂ ਲਈ ਲੜਨਾ, ਜੀ ਸਦਕੇ ਲੜੋ, ਪਰੰਤੂ ਕਿਸੇ ਵੱਲੋਂ ਵੀ ਕਿਸੇ ਦੀ ਧੀ ਭੈਣ ਦੇ ਖਿਲਾਫ, ਮਾਂ ਦੇ ਖਿਲਾਫ ਕਿਸੇ ਵੀ ਸੋਸ਼ਲ ਪਲੇਟਫਾਰਮ ਤੇ ਜਦੋਂ ਅਸੀਂ ਦੂਸ਼ਣਬਾਜ਼ੀ ਕਰਦੇ ਹਾਂ ਤਾਂ ਉਹ ਸਾਡੇ ਕਰੈਕਟਰ ਨੂੰ ਸ਼ਰੇਆਮ ਉਧੇੜ ਕੇ ਰੱਖ ਦਿੰਦੀ ਹੈ ਸਭ ਦੇ ਸਾਹਮਣੇ। ਮੈਂ ਗੱਲ ਇਹ ਕਰਨੀ ਚਾਹਣਾ ਹੈ ਕਿ ਜੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦੇ ਉੱਪਰ ਅੱਜ ਪਰਚਾ ਹੋਇਆ ਹੈ, ਸੁਖਵਿੰਦਰ ਪੀਪੀ ਦੀ ਧੀ ਭੈਣ ਦੇ ਖਿਲਾਫ ਕੁਝ ਭੱਦੀ ਸ਼ਬਦਾਵਲੀ ਜਿਹੜੀ ਉਹਨੇ ਸੋਸ਼ਲ ਪਲੇਟਫਾਰਮ ਤੇ ਪਾਈ ਹੈ, ਉਹਦੇ ਤੇ ਐਲੀਗੇਸ਼ਨ ਹੈ ਜਿਹਦੇ ਤਹਿਤ ਪਰਚਾ ਹੋਇਆ। ਜੇ ਉਹਨੇ ਇਸ ਤਰ੍ਹਾਂ ਕੀਤਾ ਹੈ, ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਐਫ ਆਈ ਆਰ ਹੈ ਉਹ ਦਰਜ ਕੀਤੀ ਗਈ ਹੈ ਇਨਫੋਰਮੇਸ਼ਨ ਦੇ ਆਧਾਰ ਤੇ। ਹਲੇ ਇਨਵੈਸਟੀਗੇਸ਼ਨ ਹੋਣੀ ਹੈ, ਉਹਦੇ ਵਿੱਚੋਂ ਤੱਥ ਕੀ ਨਿਕਲ ਕੇ ਸਾਹਮਣੇ ਆਉਣੇ ਹੈ, ਫਾਈਨਲ ਰਿਪੋਰਟ ਕੀ ਆਊਗੀ ਉਹ ਬਾਅਦ ਚ ਪਤਾ ਚੱਲੇਗਾ। ਹਾਲੇ ਤਾਂ ਟ੍ਰਾਇਲ ਪ੍ਰੋਸੀਡਿੰਗਸ ਹੁੰਦੀਆਂ ਨੇ, ਉਹ ਦੋਸ਼ੀ ਕਰਾਰ ਦਿੱਤਾ ਜਾਣਾ ਬਣਦਾ ਹੈ ਜਾਂ ਨਹੀਂ। ਪਰੰਤੂ ਜੇ ਉਹਨੇ ਇਸ ਤਰ੍ਹਾਂ ਕੀਤਾ ਹੈ ਤਾਂ ਇਹ ਬੇਹੱਦ ਬੇਘਟੀਆ, ਮੈਂ ਕਹੂੰਗਾ ਨੀਚ ਹਰਕਤ ਡਾਕਟਰ ਗੁਰਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਔਰ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹਣਾ ਹੈ ਕਿ ਜੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਤਾਂ ਫਿਰ ਤੁਸੀਂ ਕਮੈਂਟ ਵੇਖੋ, ਕਮੈਂਟ ਵੇਖੋ, ਹਾਲੇ ਵੀ ਸ਼ਰੇਆਮ ਕਿਵੇਂ ਮਜਬੀ ਸਿੱਖ ਕੌਮ ਦੀਆਂ ਧੀਆਂ ਭੈਣਾਂ ਦੇ ਰਿਗਾਰਡਿੰਗ ਕਮੈਂਟ ਇਹ ਲੋਕ ਜਿਹੜੇ ਉਹ ਕਰ ਰਹੇ ਆ। ਕੀ ਉਹਨਾਂ ਤੇ ਪਰਚਾ ਪੰਜਾਬ ਪੁਲਿਸ ਨੂੰ ਨਹੀਂ ਕਰਨਾ ਚਾਹੀਦਾ? ਫਰੈਸ਼ ਕਮੈਂਟਸ ਨੇ ਉਹਨਾਂ ਦੀਆਂ, ਤੁਸੀਂ ਜਾ ਕੇ ਦੇਖੋ ਸੋਸ਼ਲ ਸਾਈਟਾਂ ਦੇ ਉੱਪਰ। ਖੁਦ ਪੀਪੀ ਜਿਹੜਾ ਸੁਖਵਿੰਦਰ ਸਿੰਘ ਹੈ, ਉਹਦੀ ਜਿਹੜੀ ਇਹ ਵੀਡੀਓ ਜਿੱਥੇ ਉਹਨਾਂ ਨੇ ਸ਼ੇਅਰ ਕੀਤੀ ਹੈ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਤੇ ਪਰਚਾ ਦਰਜ ਕਰਵਾ ਦਿੱਤਾ ਹੈ, ਉਹਦੇ ਵਿੱਚ ਕਮੈਂਟਾਂ ਦੀ ਲੜੀ ਦੇ ਵਿੱਚ ਦੇਖੋ ਲੋਕਾਂ ਨੇ ਕਿੰਨੇ ਘਟੀਆ ਸ਼ਬਦਾਵਲੀ ਗੁਰਿੰਦਰ ਸਿੰਘ ਰੰਗਰੇਟਾ ਦੀ ਭੈਣ ਤੇ ਮਾਂ ਬਾਰੇ ਕੀਤੀ ਹੋਈ ਹੈ।
ਕਿਸੇ ਨੇ ਉਹਨੂੰ ਕਿਸੇ ਹੋਰ ਦੀ ਨਜਾਇਜ਼ ਔਲਾਦ ਤੱਕ ਕਿਹਾ ਹੈ, ਕਿਸੇ ਨੇ ਕੁਛ, ਕਿਸੇ ਨੇ ਕੁਛ। ਕੀ ਇਹ ਸਹੀ ਹੈ? ਇਹਨੂੰ ਛੱਡੋ ਤੁਸੀਂ, ਸ਼ਰੇਆਮ ਲੋਕਾਂ ਨੇ ਫੇਸਬੁੱਕ ਆਈਡੀਜ਼ ਬਣਾ ਕੇ ਸ਼ਰੇਆਮ ਇੱਕ ਖਾਸ ਬਰਾਦਰੀ ਦੇ ਖਿਲਾਫ ਇੰਨਾ ਕੁ ਗੰਦ ਬਕਿਆ ਹੋਇਆ ਹੈ ਕਿ ਉਦੋਂ ਪੰਜਾਬ ਪੁਲਿਸ ਦੀ ਜਿਹੜਾ ਸਾਈਬਰ ਕ੍ਰਾਈਮ ਸੈੱਲ ਹੈ ਉਹਨੂੰ ਨਜ਼ਰ ਨਹੀਂ ਆਉਂਦਾ? ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਜਿਹੜੀ ਵੀ ਕਮਿਊਨਿਟੀ ਦਾ ਬੰਦਾ, ਪਹਿਲੀ ਗੱਲ ਤਾਂ ਇਹ ਕਮਿਊਨਿਟੀਜ਼ ਕਮਿਊਨਿਟੀਜ਼ ਜਾਤਾਂ ਪਾਤਾਂ ਇਹ ਸਭ ਸਾਨੂੰ ਪਤਾ ਹੀ ਹੈ ਕਿਹਨੇ ਬਣਾਈਆਂ, ਤੇ ਇਹ ਇਹ ਜਿਹੜੀਆਂ ਵੰਡੀਆਂ ਐਸਾ ਘਰ ਕਰ ਚੁੱਕੀਆਂ, ਐਸੀ ਊਚ ਨੀਚ ਜਾਤ ਪਾਤ ਐਸਾ ਘਰ ਕਰ ਚੁੱਕੀ ਆ ਮਨਾਂ ਦੇ ਵਿੱਚ, ਜਿਹਨੂੰ ਆ ਕੇ ਤੋੜਿਆ ਸੀ ਸਾਡੇ ਸਿੱਖ ਗੁਰੂ ਸਾਹਿਬਾਨਾਂ ਨੇ, ਜਿਨ੍ਹਾਂ ਨੇ ਜਾਤ ਮੁਕਤ ਕੀਤਾ ਸੀ, ਜਾਤ ਪਾਤ ਮੁਕਤ ਸਾਡੇ ਸਮਾਜ ਨੂੰ ਇੱਕ ਸਿੱਖ ਜਿਹੜੇ ਫਲਸਫਾ, ਸਿੱਖੀ ਦਾ ਫਲਸਫਾ ਉੱਚਾ ਤੇ ਸੁੱਚਾ ਦੇ ਕੇ ਸਾਨੂੰ ਜਾਤ ਪਾਤ ਊਚ ਨੀਚ ਭੇਦਭਾਵ ਤੋਂ ਮੁਕਤ ਕੀਤਾ ਸੀ। ਪਰੰਤੂ ਅਸੀਂ ਤਾਂ ਬ੍ਰਾਹਮਣ ਤੋਂ ਵੀ ਭੈੜੇ ਨਿਕਲੇ ਕਿ ਅਸੀਂ ਜਾਤਾਂ ਪਾਤਾਂ ਛੱਡੀਆਂ ਹੀ ਨਹੀਂ। ਅੱਜ ਕਿਸੇ ਵੀ ਸਿੰਘ ਦੇ ਨਾਲ ਸਭ ਤੋਂ ਪਹਿਲਾਂ ਉਹਦੀ ਜਾਤ ਜਿਹੜੀ ਹੈ ਉਹ ਪਰਖੀ ਜਾਂਦੀ ਹੈ, ਸਭ ਤੋਂ ਪਹਿਲਾਂ ਉਹਦੀ ਜਾਤ ਸਾਹਮਣੇ ਆਉਂਦੀ ਹੈ। ਜਦੋਂ ਇਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ਰੇਆਮ ਕਿਸੇ ਵੀ ਗਰੀਬ ਕਮਿਊਨਿਟੀ ਦੀਆਂ ਧੀਆਂ ਭੈਣਾਂ ਦੇ ਬਾਰੇ ਗਲਤ ਸ਼ਬਦਾਵਲੀ ਹੁੰਦੀ ਹੈ ਤਾਂ ਉਦੋਂ ਪੰਜਾਬ ਪੁਲਿਸ ਦੀਆਂ ਅੱਖਾਂ ਕਿਉਂ ਨਹੀਂ ਖੁੱਲਦੀਆਂ? ਉਦੋਂ ਇਹ ਸਮਾਜ ਸੇਵਕ ਕਿਉਂ ਨਹੀਂ ਅੱਗੇ ਆਉਂਦੇ? ਉਦੋਂ ਇਹ ਜਿੰਨੇ ਲੋਕ ਵੱਡੇ ਇਕੱਠ ਕਰ ਕਰਕੇ ਦੁਹਾਈਆਂ ਦਿੰਦੇ ਆ, ਅੱਜ ਸੁਖਵਿੰਦਰ ਪੀਪੀ ਦੀ ਮਾਂ ਭੈਣ ਦੇ ਰਿਗਾਰਡਿੰਗ ਕੋਈ ਗੱਲ ਆਈ ਤਾਂ ਸਾਰਾ ਪੰਜਾਬ ਥੂ ਥੂ ਕਰਦਾ, ਕਰਨੀ ਵੀ ਚਾਹੀਦੀ ਹੈ ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਪਰ ਜੇ ਸਭ ਦੀਆਂ ਸਾਂਝੀਆਂ ਤਾਂ ਫਿਰ ਬਾਕੀਆਂ ਦੀਆਂ ਧੀਆਂ ਭੈਣਾਂ ਲਈ ਅੱਖਾਂ ਕਿਉਂ ਮੀਚੀਆਂ ਤੁਸੀਂ? ਫੇਰ ਤੁਹਾਡੇ ਕੰਨ ਕਿਉਂ ਨਹੀਂ, ਕੰਨ ਕਿਉਂ ਬੋਲੇ ਹੋਗੇ? ਕੰਨਾਂ ਦੇ ਵਿੱਚ ਤੁਸੀਂ ਬੁੱਝੇ ਕਾਹਤੋਂ ਤੁੰਨ ਲਏ ਫਿਰ? ਸੱਚ ਕੌੜਾ ਹੁੰਦਾ ਦੋਸਤੋ। ਮੈਂ ਕਹਿੰਦਾ ਕਿ ਜੇ ਕਿਸੇ ਵੀ ਕਮਿਊਨਿਟੀ ਦਾ ਬੰਦਾ, ਚਾਹੇ ਉਹ, ਮੈਂ ਪਹਿਲਾਂ ਵੀ ਕਿਹਾ ਕਿ ਕਮਿਊਨਿਟੀਜ਼ ਨੂੰ ਵੈਸੇ ਤਾਂ ਮੰਨਣਾ ਨਹੀਂ ਚਾਹੀਦਾ, ਕਿਸੇ ਵੀ ਕਿਸਮ ਦਾ ਬੰਦਾ ਕਿਸੇ ਵੀ ਸ਼੍ਰੇਣੀ ਨੂੰ ਤਾਲੁਕਾਤ ਰੱਖਦਾ ਹੋਵੇ, ਉਹਨੂੰ ਇਸੇ ਹੀ ਤਰੀਕੇ ਨਾਲ ਸਜ਼ਾ ਮਿਲਣੀ ਚਾਹੀਦੀ ਹੈ। ਇਹ ਵਧੀਆ ਕੀਤਾ ਪੁਲਿਸ ਨੇ ਕਿ ਜੇ ਇਸ ਤਰ੍ਹਾਂ ਹੋਇਆ ਸੋਸ਼ਲ ਪਲੇਟਫਾਰਮ ਤੇ ਤਾਂ ਦੋਸ਼ੀ ਨੂੰ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਗਿਆ, ਪਰੰਤੂ ਬਾਕੀਆਂ ਤੇ ਕਿਉਂ ਨਹੀਂ? ਕੀ ਇਹ ਡਿਸਕ੍ਰਿਮੀਨੇਸ਼ਨ ਨਹੀਂ ਹੈ? ਕੀ ਇਹ ਸੰਵਿਧਾਨਿਕ ਇਕੁਐਲਿਟੀ ਦੇ ਅਨੁਸਾਰ, ਰਾਈਟ ਟੂ ਇਕੁਐਲਿਟੀ ਦੇ ਅਨੁਸਾਰ ਸਹੀ ਹੈ? ਇਹ ਮੇਰਾ ਰੋਸ ਇਸ ਕਰਕੇ ਹੈ ਕਿ ਆਏ ਦਿਨ ਸੋਸ਼ਲ ਮੀਡੀਆ ਤੇ ਕਿਵੇਂ ਅਸੀਂ ਯਾਰ ਆਪਣੀ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਰਹੇ ਹਾਂ, ਕਿਵੇਂ ਅਸੀਂ ਅਸੀਂ ਤਾਂ ਮਨੁੱਖ ਕਹਾਉਣ ਦੇ ਯੋਗ ਹੀ ਨਹੀਂ। ਅਸੀਂ ਮਨੁੱਖ ਹੈ, ਬਹੁਤ ਉੱਚਾ ਕਿਰਦਾਰ ਸਾਨੂੰ ਸ੍ਰਿਸ਼ਟੀ ਨੇ ਬਖਸ਼ਿਆ ਹੈ, ਇਹਨੂੰ ਸਾਰੀਆਂ ਜੂਨਾਂ ਦਾ ਸਰਦਾਰ ਕਿਹਾ ਜਾਂਦਾ ਹੈ। ਕਿ ਇਸ ਤਰ੍ਹਾਂ ਦੀ ਘਟੀਆ ਮਾਨਸਿਕਤਾ ਦਾ ਅਸੀਂ ਪ੍ਰਗਟਾਵਾ ਕਰਨਾ?
ਅਸੀਂ ਪੜ੍ਹੇ ਲਿਖੇ ਹੋਣ ਦੇ ਨਾਤੇ ਸੋਸ਼ਲ ਪਲੇਟਫਾਰਮ ਨੂੰ ਵਰਤਣਾ ਸੀ ਅਸੀਂ ਸੁਚੱਜੇ ਢੰਗ ਦੇ ਨਾਲ, ਪਰੰਤੂ ਅਸੀਂ ਵਰਤ ਰਹੇ ਹਾਂ ਫੁੱਟ ਪਾਉਣ ਲਈ, ਅਸੀਂ ਵਰਤ ਰਹੇ ਹਾਂ ਲੜਾਈਆਂ ਪਾਉਣ ਲਈ, ਅਸੀਂ ਵਰਤ ਰਹੇ ਹਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਣ ਲਈ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਫਿਰ ਮੈਂ ਇਹ ਵੀ ਕਹਿੰਦਾ ਪੁਲਿਸ ਨੂੰ ਕਿ ਪੰਜਾਬ ਪੁਲਿਸ ਨੂੰ, ਮੈਂ ਇਹ ਮੈਂ ਨਹੀਂ ਕਹਿੰਦਾ, ਆਨਰੇਬਲ ਸੁਪਰੀਮ ਕੋਰਟ ਦੀ ਇਹ ਹੁਣ ਆਬਜ਼ਰਵੇਸ਼ਨ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਉਦੇਸ਼ ਦੇ ਨਾਲ ਜਿਹੜਾ ਇਹ schedule caste and schedule tribes ਤੇ ਅਤਿਆਚਾਰ ਹੁੰਦਾ ਹੈ, ਉਹ ਰੁਕਿਆ ਨਹੀਂ ਹੈ ਬਲਕਿ ਵੱਧ ਗਿਆ। ਐਨ ਸੀ ਆਰ ਬੀ ਦੇ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਅੰਕੜੇ ਦੇਖੋ, ਕਿੰਨਾ ਅਤਿਆਚਾਰ ਹੁਣ ਸ਼ਡਿਊਲ ਕਾਸਟ ਸ਼ਡਿਊਲ ਟ੍ਰਾਈਬਸ ਤੇ ਵੱਧ ਚੁੱਕਿਆ, ਘਟਿਆ ਨਹੀਂ, ਘਟਣ ਦੀ ਬਜਾਏ ਵੱਧ ਚੁੱਕਿਆ। ਨੈਸ਼ਨਲ ਕਮਿਸ਼ਨ ਨੇ ਤਾਂ ਇੱਥੋਂ ਤੱਕ ਰਿਪੋਰਟ ਦਿੱਤੀ ਹੈ ਕਿ ਭਾਈ ਜਦੋਂ ਕੋਈ ਕਿਸੇ ਤੇ ਅਤਿਆਚਾਰ ਹੁੰਦਾ ਤਾਂ ਉਹ ਗਰੀਬ ਵਿਚਾਰਾ ਥਾਣਿਆਂ 'ਚ ਵੀ ਨਹੀਂ ਜਾਂਦਾ, ਡਰਦਾ, ਕਿਉਂਕਿ ਉਹਨਾਂ ਦੀ ਥਾਣਿਆਂ 'ਚ ਸੁਣੀ ਨਹੀਂ ਜਾਂਦੀ, ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਜਦੋਂ ਕਿ ਸ਼ਰੇਆਮ ਹਦਾਇਤਾਂ ਕਿ ਜਦੋਂ ਕਿਸੇ ਤੇ ਕੋਈ ਧਾਰਾ ਐਸਸੀ ਐਸਟੀ ਐਕਟ ਦੇ ਤਹਿਤ ਪ੍ਰਵੋਕ ਹੁੰਦੀ ਹੈ ਤਾਂ ਤੁਰੰਤ ਐਫ ਆਈ ਆਰ ਦਰਜ ਕਰੋ। ਪਰੰਤੂ ਇੱਥੇ ਤਾਂ ਗਰੀਬਾਂ ਦੀਆਂ ਧੀਆਂ ਭੈਣਾਂ ਦੀਆਂ ਸ਼ਰੇਆਮ ਪਲੇਟਫਾਰਮ, ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸ਼ਰੇਆਮ ਜਿਹੜੀ ਹੈ ਉਹ ਇੱਜ਼ਤ ਰੋਲੀ ਜਾ ਰਹੀ ਹੈ। ਜੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੇ ਗਲਤ ਕੀਤਾ ਤਾਂ ਤੁਸੀਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਤੇ ਕਾਰਵਾਈ ਕਰੋ। ਉਹਦੀ ਧੀ ਭੈਣ ਦੇ ਰਿਗਾਰਡਿੰਗ ਤੁਸੀਂ ਵੀ ਕਿਉਂ ਬੋਲਦੇ ਹੋ ਬਈ? ਕਿਸੇ ਨੇ ਕੀ ਹੱਕ ਦਿੱਤਾ ਤੁਹਾਨੂੰ? ਕੀ ਉਦੋਂ ਸਾਨੂੰ ਇਹ ਨਹੀਂ ਲੱਗਦਾ ਕਿ ਗੁਰਿੰਦਰ ਸਿੰਘ ਰੰਗਰੇਟਾ ਦੀ ਧੀ ਭੈਣ ਵੀ ਉਹ ਸਾਂਝੀ ਹੈ? ਸਾਂਝੀ ਹੈ ਕਿ ਨਹੀਂ ਉਹ? ਜੇ ਅਸੀਂ ਕਹਿੰਦੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਤਾਂ ਫਿਰ ਉਹ ਕਿਸੇ ਦੀ ਉਹ ਉਹ ਵੀ ਸਾਡੀ ਧੀ ਭੈਣ ਹੈ, ਉਹਨੂੰ ਵੀ ਆਪਣੀ ਧੀ ਭੈਣ ਮੰਨੋ। ਫਿਰ ਅੱਜ ਜਿਹੜਾ ਕੋਟ ਦੁੰਨੇ ਕੇ ਵੱਡਾ ਤੁਸੀਂ ਇਕੱਠ ਸ਼ੋ ਕੀਤਾ ਹੈ, ਉੱਥੇ ਸੁਖਵਿੰਦਰ ਪੀਪੀ ਗਿਆ, ਉੱਥੇ ਵੀ ਕਹੋ ਕਿ ਖਬਰਦਾਰ ਜੇ ਕਿਸੇ ਨੇ ਵੀ ਕਿਸੇ ਦੀ ਧੀ ਭੈਣ ਦੇ ਰਿਗਾਰਡਿੰਗ ਬੋਲਿਆ ਤਾਂ ਅਸੀਂ ਸਭ ਦੇ ਅਗੇਂਸਟ ਕਾਰਵਾਈ ਕਰਾਂਗੇ। ਇਹ ਹੁਣ ਇਹ ਇਹ ਜਿਹੜੀ ਕਾਰਵਾਈ ਹੋਈ ਹੈ, ਇਸ ਕਾਰਵਾਈ ਦੇ ਨਾਲ ਗੁਰਿੰਦਰ ਸਿੰਘ ਜਿਹੜਾ ਹੈਗਾ, ਮੈਂ ਰੰਗਰੇਟਾ ਫਿਰ ਮੂੰਹ ਚੋਂ ਨਿਕਲ ਜਾਂਦਾ, ਪਰੰਤੂ ਰੰਗਰੇਟਾ ਨਹੀਂ ਲਾਉਣਾ ਚਾਹੀਦਾ ਉਹਨੂੰ। ਗੁਰਿੰਦਰ ਸਿੰਘ ਜਿਹੜਾ ਡਾਕਟਰ ਹੈਗਾ, ਉਹਨੂੰ ਸਮਝ ਲੈਣਾ ਚਾਹੀਦਾ ਕਿ ਸ਼ਰਮ ਕਰ, ਕਮ ਸੇ ਕਮ ਤੂੰ ਤਾਂ ਡਾਕਟਰ ਹੋਣ ਦਾ ਮਾਣ ਰੱਖ ਲੈ। ਉਹ ਡਾਕਟਰ ਦੀ ਜਿਹੜੀ ਤੂੰ ਆਪਣੇ ਅੱਗੇ ਲਾਇਆ, ਤੂੰ ਤਾਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰ, ਪਰਹੇਜ਼ ਕਰ। ਇਹ ਜਿਹੜੇ ਹੋਰ ਨੀਵੀਂ ਸੋਚ ਦੇ ਲੋਕ ਨੇ, ਤੂੰ ਉਹਨਾਂ ਦੇ ਪੱਧਰ ਤੇ ਕਿਉਂ ਗਿਰਦਾ? ਤੂੰ ਜਦੋਂ ਤੋਂ ਤੇਰੀ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਦੇਖਦੇ ਸੀ, ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਨਾ ਕਰੋ ਇਸ ਤਰ੍ਹਾਂ, ਨਾ ਕਰੋ ਇਸ ਤਰ੍ਹਾਂ। ਨੋ ਡਾਊਟ ਡਿਸਕ੍ਰਿਮੀਨੇਸ਼ਨ ਚੱਲ ਰਿਹਾ ਹੈ, ਉਹ ਸ਼ਰੇਆਮ ਚੱਲ ਰਿਹਾ ਹੈ। ਕੋਈ ਨਹੀਂ ਕਹਿ ਰਿਹਾ ਕਿ ਹਾਲੇ ਵੀ ਅਤਿਆਚਾਰ ਬੰਦ ਹੋਇਆ। ਗਰੀਬਾਂ ਦੀਆਂ ਧੀਆਂ ਭੈਣਾਂ ਨੂੰ ਬਹੁਤ ਮਾੜੀ ਨਜ਼ਰ ਨਾਲ ਦੇਖਿਆ ਜਾਂਦਾ ਹੈ, ਬਹੁਤ ਮਾੜੀ ਨਜ਼ਰ ਦੇ ਨਾਲ ਉਹਨਾਂ ਤੇ ਕਮੈਂਟ ਤੇ ਟਿੱਪਣੀਆਂ ਕੀਤੀਆਂ ਜਾਂਦੀਆਂ ਸੋਸ਼ਲ ਪਲੇਟਫਾਰਮਾਂ ਤੇ। ਪਰ ਅਫਸੋਸ ਕਿ ਉੱਥੇ ਉੱਥੇ ਜਿਹੜਾ ਹੈ ਕਾਨੂੰਨ ਦੀਆਂ ਅੱਖਾਂ ਬੰਦ ਹੋ ਜਾਂਦੀਆਂ। ਇੱਥੋਂ ਫਿਰ ਹੋ ਸਕਦਾ ਹੈ ਕਿ ਗੁਰਿੰਦਰ ਸਿੰਘ ਜਿਹੜਾ ਹੈ ਉਹਦੀ ਧੀ ਭੈਣ ਤੇ ਟਿੱਪਣੀਆਂ ਕਰਨ ਦੇ ਬਾਵਜੂਦ ਜਦੋਂ ਉਹਦਾ ਰੋਹ ਜਾਗਿਆ ਤਾਂ ਉਹਨੇ ਵੀ ਕੁਝ ਬੋਲਤਾ, ਪਰੰਤੂ ਮੈਂ ਫੇਰ ਵੀ ਉਹਨੂੰ ਕਹਿੰਦਾ ਸੀ ਕਿ ਉਹਨਾਂ ਦੇ ਨੀਚਤਾ ਦੇ ਲੈਵਲ ਤੇ ਤੇਰਾ ਗਿਰਨ ਦਾ ਕੋਈ ਮਤਲਬ ਨਹੀਂ ਬਣਦਾ।
ਇਸ ਕਰਕੇ ਮੈਂ ਹੁਣ ਫੇਰ ਕਹਿ ਰਿਹਾ ਕਿ ਮੈਂ ਕੁਝ ਸਕਰੀਨਸ਼ਾਟ ਸ਼ੇਅਰ ਕਰੂੰਗਾ, ਉਹ ਦੇਖੋ ਧਿਆਨ ਨਾਲ, ਫੇਰ ਤੁਹਾਨੂੰ ਪਤਾ ਲੱਗੂਗਾ ਕਿ ਕੀ ਤੁਸੀਂ ਕਿੰਨੇ ਕੁ ਸੱਚੇ ਹੋ। ਮੈਂ ਫੇਰ ਕਹਿੰਦਾ ਕਿ ਜੇ ਗੁਰਿੰਦਰ, ਡਾਕਟਰ ਗੁਰਿੰਦਰ ਗਲਤ ਕਰਦਾ ਹੈ ਤਾਂ ਉਹਦੇ ਤੇ ਕਾਨੂੰਨੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰੰਤੂ ਬਾਕੀਆਂ ਤੇ ਕਿਉਂ ਨਹੀਂ? ਬਾਕੀਆਂ ਤੇ ਵੀ ਕਰੋ ਸਖਤ ਕਾਨੂੰਨੀ ਕਾਰਵਾਈ। ਇਹ ਨਾ ਹੋਵੇ ਕਿਤੇ ਪੰਜਾਬ ਜਿਹੜਾ ਉਹ ਕਿਸੇ ਨਾ ਕਿਸੇ ਹੋਰ ਗ੍ਰਹਿ ਯੁੱਧ ਦੇ ਵਿੱਚ ਹੀ ਸ਼ਾਮਲ ਹੋ ਜੇ। ਇਹ ਪਾੜੇ ਘਟਾਉਣੇ ਆ ਅਸੀਂ, ਵਧਾਉਣੇ ਨਹੀਂ। ਇਸ ਕਰਕੇ ਇਹਨਾਂ ਪਾੜਿਆਂ ਨੂੰ ਘਟਾਉਣ ਦੇ ਲਈ ਸਭ ਤੇ ਬਰਾਬਰ ਕਾਨੂੰਨੀ ਕਾਰਵਾਈ ਕਰੋ। ਕੀ ਗੱਲ, ਉੱਥੇ IT act ਨਹੀਂ ਲੱਗਦਾ? ਉੱਥੇ ਕਾਨੂੰਨ ਕਿਉਂ ਨਹੀਂ, ਉਧਰਲੇ ਪਾਸੇ ਨੂੰ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ ਬਈ? ਕਾਨੂੰਨ ਜਿਹੜਾ ਹੈ ਉਹ ਸਭ ਲਈ ਬਰਾਬਰ ਹੈ। ਜੇ ਸਭ ਲਈ ਬਰਾਬਰ ਹੈ ਤਾਂ ਸਭ ਤੇ ਬਰਾਬਰ ਕਾਰਵਾਈ ਕਰੋ। ਲਓ, ਕੁਝ ਸਕਰੀਨਸ਼ਾਟ ਤੁਹਾਨੂੰ ਮੈਂ ਸ਼ੇਅਰ ਕਰਦਾ। ਇਸ ਕਰਕੇ ਵਧੀਆ ਕਦਮ ਹੈ ਸਰਕਾਰ ਦਾ ਕਿ ਜੇ ਕਿਸੇ ਨੇ ਇਸ ਤਰ੍ਹਾਂ ਦੇ ਪ੍ਰਤੀ ਧੀ ਭੈਣ ਦੇ ਖਿਲਾਫ ਮਾੜਾ ਬੋਲਣ ਦੇ ਲਈ, ਚਲੋ ਸ਼ੁਰੂਆਤ ਡਾਕਟਰ ਗੁਰਿੰਦਰ ਰੰਗਰੇਟਾ ਤੋਂ ਹੋਈ ਹੈ, ਖੁਸ਼ਾਮਦੀਦ, ਪਰੰਤੂ ਸਾਰਿਆਂ ਤੇ ਕਰੋ, ਬਾਕੀਆਂ ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਕਿਸੇ ਦੀ ਧੀ ਭੈਣ ਦੇ ਰਿਗਾਰਡਿੰਗ, ਕਿਸੇ ਵੀ ਕਮਿਊਨਿਟੀ ਦੀ ਧੀ ਭੈਣ ਦੇ ਰਿਗਾਰਡਿੰਗ ਇੱਕ ਗੰਦੀ ਸ਼ਬਦਾਵਲੀ ਜਿਹੜੀ ਵਰਤੀ ਹੈ, ਉਹ ਸ਼ਰੇਆਮ ਸੋਸ਼ਲ ਪਲੇਟਫਾਰਮਾਂ ਤੇ ਪਈ ਹੈ। ਜੇ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਦੀ ਜਿਹੜੀ ਇੰਪਲੀਮੈਂਟਿੰਗ ਅਥਾਰਟੀ ਹੈ, ਖਾਸ ਕਰਕੇ ਪੁਲਿਸ, ਜੇ ਉਹ ਆਪਣੇ ਸਾਈਬਰ ਕ੍ਰਾਈਮ ਦੇ ਜ਼ਰੀਏ, ਆਪਣੇ ਸਾਈਬਰ ਸੈੱਲ ਦੇ ਜ਼ਰੀਏ ਇਹਨਾਂ ਸੋਸ਼ਲ ਸਾਈਟਾਂ ਦੇ ਆਈਪੀ ਐਡਰੈਸ ਤੋਂ ਉਹਨਾਂ ਬੰਦਿਆਂ ਨੂੰ ਟਰੇਸ ਨਹੀਂ ਕਰ ਸਕੀ, ਤਾਂ ਇਸ ਤੋਂ ਵੱਡੀ ਨਾਕਾਮਯਾਬੀ ਪੰਜਾਬ ਪੁਲਿਸ ਦੀ ਕੀ ਹੋ ਸਕਦੀ ਹੈ? ਫੇਰ ਇਹਦਾ ਮਤਲਬ ਤਾਂ ਇਹੋ ਹੀ ਹੋਊਗਾ ਕਿ ਗਰੀਬਾਂ ਤੇ ਪਰਚਾ ਕਰਨ ਲਈ ਇਹਨਾਂ ਦਾ ਜਿਹੜਾ ਸਾਈਬਰ ਸੈੱਲ ਹੈ ਉਹ ਜਲਦੀ ਤੋਂ ਜਲਦੀ ਆਈਪੀ ਆਈਪੀ ਐਡਰੈਸ ਲੱਭ ਕੇ ਤੇ ਫਟਾਫਟ ਉਹਦੇ ਤੇ IT act ਦੇ ਤਹਿਤ ਕਾਰਵਾਈ ਕਰ ਦਿੰਦਾ ਹੈ ਜਾਂ ਬਣਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਕਰਦਾ ਹੈ, ਤੇ ਜਿਹੜੇ ਬਾਕੀ ਹੈ ਉਹਨਾਂ ਤੇ ਪੁਲਿਸ ਨੂੰ ਜਿਹੜਾ ਉਹਨਾਂ ਦਾ ਕੋਈ ਆਈਪੀ ਐਡਰੈਸ ਹੀ ਨਹੀਂ ਲੱਭਦਾ, ਉਹਨਾਂ ਦੀਆਂ ਜਿਹੜਾ ਸਾਈਬਰ ਸੈੱਲ ਹੈ ਉੱਥੇ ਨਾਕਾਮ ਹੋ ਜਾਂਦਾ। ਕਿਉਂ? ਇਸ ਤਰ੍ਹਾਂ ਦਾ ਡਿਸਕ੍ਰਿਮੀਨੇਸ਼ਨ ਬਰਦਾਸ਼ਤ ਨਹੀਂ ਹੋਊਗਾ। ਇਸ ਕਰਕੇ ਸਭ ਤੇ ਬਰਾਬਰ ਕਾਰਵਾਈ ਕਰੋ। ਡਾਕਟਰ ਗੁਰਿੰਦਰ ਵੀ, ਗੁਰਿੰਦਰ ਜੇ ਦੋਸ਼ੀ ਆ ਤਾਂ ਬਿਲਕੁਲ ਬਖਸ਼ਿਆ ਨਹੀਂ ਜਾਣਾ ਚਾਹੀਦਾ, ਤੇ ਫਿਰ ਬਖਸ਼ੇ ਦੂਜੇ ਵੀ ਨਹੀਂ ਜਾਣੇ ਚਾਹੀਦੇ, ਤਾਂ ਕਿ ਸਭ ਨੂੰ ਨੱਥ ਪੈ ਜੇ ਕਿ ਕੋਈ ਵੀ ਬੰਦਾ ਅੱਗੇ ਤੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿਸੇ ਦੀ ਵੀ ਧੀ ਭੈਣ ਦੀ ਇੱਜ਼ਤ ਉਛਾਲਣ ਦੀ ਕੋਸ਼ਿਸ਼ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।